ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ ਵੀਰੋ? ਵੀਰੋ ਆ ਪੋਸਟਰ ਪਾੜਿਆ ਕਿਸੇ ਨੇ ਪਰਸੋਂ ਦਾ, ਠੀਕ ਹੈ ਜੀ। ਬੰਦੇ ਮਗਰ ਵੀ ਗਏ ਪਰ ਧੁੰਦ ਪਈ ਕਰਕੇ ਹਨਾ ਭੱਜ ਗਏ ਸਾਰੇ। ਹੁਣ ਇਕੱਠੇ ਹੋਣ ਲੱਗੇ ਆ ਇਸ ਸੰਬੰਧ ਦੇ ਵਿੱਚ, ਪੁਲਿਸ ਆਉਣ ਲੱਗੀ ਆ, ਠੀਕ ਹੈ। ਦੇਖੋ ਕੀ ਕਹਿੰਦੇ ਆ। ਤੇ ਕੱਟ ਕੇ ਜਿੱਦਾਂ ਬਲੇਡ ਨਾਲ ਚੱਲ ਗਏ, ਮੁੰਡਿਆਂ ਨੇ ਪਿੱਛਾ ਵੀ ਕੀਤਾ, ਹੱਥ ਨਹੀਂ ਆਏ। ਤੇ ਦੋ ਤਿੰਨ ਵਾਰੀ ਹਲਤ ਹੋ ਗਈ ਵੀਰੋ ਹਨਾ। ਤੇ ਹੁਣ ਪੁਲਿਸ ਆਉਣ ਲੱਗੀ ਆ, ਇਕੱਠੇ ਹੋਣ ਲੱਗੇ, ਦੇਖੋ ਕੀ ਕਹਿੰਦੇ ਆ, ਠੀਕ ਹੈ ਜੀ। ਬੰਦਿਆਂ ਦਾ ਪਤਾ ਲੱਗਦਾ ਜਾਂ ਨਹੀਂ ਪਤਾ ਲੱਗਦਾ ਹਨਾ। ਤੇ ਬਾਕੀ ਤੁਹਾਨੂੰ ਆਏ ਤੇ ਜਦੋਂ ਇਕੱਠੇ ਹੁੰਦੇ ਸਾਰੇ, ਫੇਰ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਬਣੇ ਰਹੋ, ਠੀਕ ਹੈ ਜੀ। ਜਾਣਕਾਰੀ ਦਿੰਦੇ ਆ ਅੱਗੇ।
ਪਿੰਡ Rurka Khurd ਦੇ ਵਿੱਚ ਅੱਡੇ ਦੇ ਵਿੱਚ ਫਲੈਕਸ ਲਾਈ ਸੀ ਬਹੁਜਨ ਸਮਾਜ ਪਾਰਟੀ ਵੱਲੋਂ। ਗੁਰੂ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪ੍ਰਕਾਸ਼ ਦਿਹਾੜੇ ਤੇ ਜਿਹੜੀ ਉਹਨਾਂ ਨੂੰ ਲੱਖ ਲੱਖ ਵਧਾਈਆਂ ਜਨਤਾ ਨੂੰ ਦਿੱਤੀਆਂ ਸੀ ਇਸ ਫਲੈਕਸ ਦੇ ਦੁਆਰਾ। ਉਹ ਫਲੈਕਸ ਕੁਛ ਸ਼ਰਾਰਤੀ ਅਨਸਰਾਂ ਨੇ ਦੋ ਦਿਨ ਇੱਕ ਦਿਨ ਪਹਿਲਾਂ ਇਹਨੂੰ ਪਾੜ ਦਿੱਤਾ। ਉਸ ਦੇ ਬਾਬਤ ਜਿਹੜੀ ਆ ਪੁਲਿਸ ਨੂੰ ਅਸੀਂ ਇਤਲਾਹ ਦਿੱਤੀ ਵੀ ਜਿਹੜਾ ਇੱਥੇ ਮਾਹੌਲ ਖਰਾਬ ਹੋ ਸਕਦਾ, ਤੇ ਉਸ ਬਾਬਤ ਪੁਲਿਸ Rurka Khurd ਆਈ ਤੇ ਉੱਥੇ ਹੁਣ ਜਿਹੜੇ ਆਲੇ ਦੁਆਲੇ ਦੇ ਕੈਮਰੇ ਚੈੱਕ ਕਰਕੇ ਇੱਥੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਊ।
ਹੂੰ ਸਾਡੇ ਬਹਾਦਰ ਜੀ, ਹਾਂਜੀ ਬਹਾਦਰ ਜੀ ਕੀ ਕਹਿਣਾ?
ਜੈ ਭੀਮ, ਜੈ ਭਾਰਤ ਜੀ। ਸਾਡੇ Rurka Khurd ਦੇ ਵਿੱਚ ਹਰੇਕ ਸਾਲ ਗੁਰੂ ਰਵਿਦਾਸ ਮਹਾਰਾਜ ਦੀ ਫਲੈਕਸ ਲਾਈ ਜਾਂਦੀ ਆ ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ। ਇਹ ਪਿਛਲੇ ਸਾਲ ਵੀ ਸਾਡੇ ਇਦਾਂ ਹੀ ਹੋਈ ਸੀ ਕਿ ਕਿਸੇ ਸ਼ਰਾਰਤੀ ਅਨਸਰ ਨੇ ਫਲੈਕਸ ਨੂੰ ਪਾੜ ਦਿੱਤਾ ਗਿਆ।
ਹੂੰ
ਇਹ ਇਸ ਵਾਰ ਵੀ ਪਾੜ ਦਿੱਤਾ ਗਿਆ ਤੇ ਇਸ ਕਰਕੇ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਤੇ ਸਾਡੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ, ਡਿਪਟੀ ਸਾਹਿਬ ਉਹਨੇ ਇਹ ਗੱਲ ਕਹੀ ਹੈ ਵੀ ਸਾਨੂੰ ਭਰੋਸਾ ਦਿਵਾਇਆ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਫਲੈਕਸ ਪਾੜੀ, ਜਲਦੀ ਜਲਦੀ ਉਹਨਾਂ ਦੀ ਅਰੈਸਟ ਪਾਈ ਜਾਊਗੀ ਤੇ ਤੁਰੰਤ ਕਾਰਵਾਈ ਕੀਤੀ ਜਾਊਗੀ।
ਹੂੰ ਹਾਂਜੀ ਹੂੰ ਹਾਂਜੀ ਅੰਕਲ ਜੀ ਤੁਸੀਂ ਕਹਿਣਾ ਜੀ ਕੁਛ?
ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ।
ਅਸਰ ਇਹਨਾਂ ਨੂੰ ਬਾਹਰ ਨਹੀਂਗਾ ਵੀ ਬੰਦੇ ਬਣ ਜਾਣ, ਨਹੀਂ ਤਾਂ ਅਸੀਂ ਖੁਦ ਬਣਾ ਦੇਵਾਂਗੇ।
ਅੱਛਾ ਜੀ। ਹਾਂ ਸਹੀ ਹੈ ਜੀ, ਸਹੀ ਹੈ।
ਹਾਂ,
ਸੋ ਹਾਂ ਸਹੀ ਹੈ, ਠੀਕ ਹੈ ਜੀ ਸਾਰਿਆਂ ਨੂੰ ਜੈ ਭੀਮ ਜੀ, ਜੈ ਭਾਰਤ।
ਅੱਗੇ ਤੋਂ ਸਾਵਧਾਨ ਹੋ ਜਾਣ ਜਰਾ।
ਐਸ ਐਚ ਓ ਸਾਹਿਬ ਆ ਗਏ ਆ ਗਰਿਆਂ ਵਾਲੇ, ਠੀਕ ਆ। ਤੇ ਇਕੱਠੇ ਹੋ ਗਏ ਬੰਦੇ, ਬੀਬੀਆਂ ਵੀ ਆਉਣ ਲੱਗੀਆਂ ਉੱਦਾਂ, ਠੀਕ ਹੈ ਜੀ। ਤੇ ਬੀ ਐਸ ਪੀ ਵੱਲੋਂ ਪੋਸਟਰ ਲਾਇਆ ਸੀ, ਪਾੜਿਆ ਗਿਆ, ਠੀਕ ਆ। ਸਾਰੇ ਆਉਣ ਜਾ ਰਹੇ ਬੰਦੇ ਆਉਂਦੇ ਪਏ ਆ, ਠੀਕ ਆ ਜੀ। ਉੱਧਰ ਵੀ ਖੜੇ ਆ।
ਬੋਰਡ ਲੱਗਾ, ਪਿਛਲੀ ਵਾਰੀ ਵੀ ਸ਼ਰਾਰਤੀ ਅਨਸਰ ਨੇ ਪਾੜਿਆ, ਠੀਕ ਹੈ ਜੀ, ਕੋਈ ਕਾਰਵਾਈ ਨਹੀਂ ਪਿਛਲੀ ਵਾਰੀ ਵੀ ਹੋਈ।
ਬੋਰਡ ਪਾੜ ਦਿੰਦੇ ਆ ਚਾਚਾ ਯਾਰ, ਮਾੜੀ ਗੱਲ ਆ।
ਐਤਕੀ ਫੇਰ ਪੋਸਟਰ ਪਾੜਿਆ ਗਿਆ ਜੀ। ਠੀਕ ਹੈ ਜੀ।
ਥੱਲੇ ਜਿਹੜਾ ਹੈਗਾ ਜਿੱਥੇ ਹੱਥ ਗਿਆ ਅਗਲਿਆਂ ਦਾ, ਉਹ ਤਾਂ ਉੱਪਰ ਲੱਗੀ ਆ ਬਸ।
ਜੇ ਅਸੀਂ ਲੋਕ ਫੇਰ ਰੋਡਾਂ ਤੇ ਉਤਰਦੇ ਆਂ, ਫੇਰ ਪੁਲਿਸ ਨੇ ਕਹਿਣਾ ਜੀ ਇਹ ਰੋਡਾਂ ਤੇ ਉਤਰਦੇ ਲੋਕ।
ਕੈਮਰੇ ਕੈਮਰੇ ਲੱਗੇ ਹੋਏ ਆ ਸਾਰੇ ਪਾਸੇ, ਚੈੱਕ ਕਰ ਲਓ।
ਆਹ ਦੇਖੋ ਜੀ, ਸਾਹਮਣੇ ਜਥੇਦਾਰ ਦੇ ਵੀ ਕੈਮਰੇ ਲੱਗੇ, ਸਾਰੇ ਕੈਮਰੇ ਲੱਗੇ ਹੋਏ।
ਹੈਲੋ।
ਪੁਲਿਸ ਆ ਚੁੱਕੀ ਆ, ਦੇਖੋ ਕਿ ਕੀ ਕਹਿੰਦੀ ਆ। ਠੀਕ ਹੈ ਜੀ।
ਸਰ, ਪਿਛਲੀ ਵਾਰੀ ਵੀ ਇਹੀ ਕੰਮ ਹੋਇਆ, ਅੱਜ ਐਤਕੀ ਫੇਰ ਆਏ ਇਹ ਸਾਰੇ। ਇਹ ਪ- ਅੱਜ ਕੱਲ ਸਵੇਰੇ ਦੇਖਿਆ, ਕੱਲ ਸਵੇਰੇ ਅਸੀਂ ਪਾਰਟੀ ਸਾਰੇ ਗਰੁੱਪ ਦੇ ਵਿੱਚ ਨਾਲ ਹੀ ਅਸੀਂ ਫੋਟੋਆਂ ਪਾਤੀਆਂ।
ਕੱਲ ਕੱਲ ਰਾਤ ਦਾ।
ਐਸਐਸਪੀ ਸਾਹਿਬ ਨਾਲ ਸਾਡੀ ਗੱਲ ਹੋ ਗਈ ਹੋਈ ਸੀ। ਐਸਐਸਪੀ ਸਾਹਿਬ ਕਹਿੰਦੇ ਭੇਜ ਦੇ ਤੁਹਾਨੂੰ, ਸਰ ਸਰ ਕਹਿੰਦੇ ਭੇਜ ਦੇ। ਮੈਂ ਆ ਨਾਲੇ ਰਿਪੋਰਟਰ ਠੀਕ ਹੈ ਸਰ, ਇਹਦਾ ਮਤਲਬ ਨਹੀਂ ਕਿ ਕੈਮਰੇ ਬੰਦਾ ਫੜ
ਜਦੋਂ ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਹੁੰਦਾ, ਉਦੋਂ ਹੀ ਪਾੜਦੇ ਆ, ਪਾੜਦੇ ਪੋਸਟਰ ਹੀ ਆ।
ਇਹ ਪਰਸੋਂ ਦਾ ਭਾਜੀ। ਹਾਂਜੀ,
ਕੈਮਰੇ ਲੱਗੇ ਆ, ਇਹਨਾਂ ਦੇ ਵੀ ਲੱਗਾ ਕੈਮਰਾ, ਜਸਵੀਰ ਸਾਹਮਣੇ ਕੈਮਰਾ ਲੱਗਾ ਆ,
ਬੰਦੇ ਭਾਈ ਬੰਦੇ ਮਗਰ ਗਏ, ਮੋਟਰਸਾਈਕਲ ਸਿਲਵਰ ਰੰਗ ਦਾ ਸੀ। ਹਾਂ,
ਇੱਧਰ ਵੀ ਲੱਗਾ ਆ ਕੈਮਰਾ।
ਆ ਵੀ ਕੈਮਰੇ ਲੱਗੇ ਹੋ ਆ। ਉਹ ਜਸਵੀਰ ਕੇ ਉਹ ਸਾਹਮਣੇ ਮੰਦਿਰ 'ਚ ਵੀ ਕੈਮਰੇ ਲੱਗੇ ਹੋ ਆ। ਜੇ ਮੰਨ ਲਓ ਕੋਈ ਅੰਦਰੋਂ ਹੀ ਵੜ ਕੇ ਪਾੜੂਗਾ ਨਾ,
ਤੇ ਆਪਣੇ ਪੁਲਿਸ ਆ ਚੁੱਕੀ ਆ, ਹੁਣ ਦੇਖਦੇ ਵੀਰ ਕੀ ਕਹਿੰਦੇ ਆ। ਠੀਕ ਹੈ ਜੀ, ਤੇ ਕਾਰਵਾਈ ਕਰਨਗੇ ਜਿਹੜੀ ਵੀ ਬਣੀ ਹੈ ਨਾ, ਉਹ ਕਾਰਵਾਈ ਹੋਊਗੀ।
ਫੋਨ ਕਰ
ਠੀਕ ਹੈ ਜੀ, ਬੰਦੇ ਹੁਣ
ਨਹੀਂ, ਮੰਦਰ ਦਾ ਕੈਮਰਾ ਚੈੱਕ ਕਰ ਲਓ।
ਠੀਕ ਹੈ ਜੀ, ਹੁਣ ਕੈਮਰੇ ਕੂਮਰੇ ਚੈੱਕ ਕਰਾਂਗੇ, ਬਾਕੀ ਤੁਹਾਨੂੰ ਅਪਡੇਟ ਦੇਵਾਂਗੇ ਨਵੇਂ ਤੋਂ ਜੋ ਕੋਈ ਹੋਇਆ। ਠੀਕ ਹੈ ਜੀ, ਤੇ ਬਾਕੀ ਅਪਡੇਟ ਦੇਵਾਂਗੇ, ਕੈਮਰੇ ਕੂਮਰੇ ਚੈੱਕ ਹੋਣ ਲੱਗੇ ਆ। ਠੀਕ ਹੈ ਜੀ, ਸਾਰੇ ਵੀਰਾਂ ਦੇ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਹੋਈ ਹੈ ਨਾ। ਚਲੋ, ਜਾਇਜ਼ਾ ਲਾ ਰਹੇ ਆ ਸਰ ਬਹਾਦਰ, ਤੇ ਉਹ ਕੈਮਰੇ ਕੂਮਰੇ ਚੈੱਕ ਕਰਨਗੇ ਹੁਣ। ਠੀਕ ਹੈ ਜੀ, ਤੇ ਸਾਰੇ ਆਪਣੇ ਭਰਾ ਜਿੰਨੇ ਵੀ ਪ੍ਰਧਾਨ ਨੇ ਸਾਰੇ ਇਕੱਠੇ ਹੋਏ ਹੋ ਆ, ਤੇ ਬਾਕੀ ਜੋ ਮੌਕੇ 'ਤੇ ਕਾਰਵਾਈ ਹੁੰਦੀ ਸਰ ਕਹਿੰਦੇ ਅਸੀਂ ਕਰਾਂਗੇ। ਠੀਕ ਹੈ ਜੀ, ਤੇ ਐਨ ਹਨਾ, ਤੇ ਕੈਮਰੇ ਕੂਮਰੇ ਚੈੱਕ ਕਰਕੇ ਬੰਦੇ ਵਿੱਚ ਆਉਣਗੇ, ਤੇ ਬਾਕੀ ਦੇਖੋ। ਠੀਕ ਹੈ ਜੀ, ਤੇ ਸਾਰੇ ਹੀ ਆਪਣੇ ਵੀਰ ਇਕੱਠੇ ਹੋਏ ਹੋ ਆ, ਜੋ ਵੀ ਜ- ਜਾਇਜ਼ਾ ਮੌਕੇ ਦੇ ਹਿਸਾਬ ਨਾਲ ਹੋਊਗਾ ਉਹ ਸਾਰਾ ਹੀ ਕੀਤੀ ਜਾਊਗੀ ਕਾਰਵਾਈ ਸਾਰੀ।
ਟੇਪ ਲੈ ਲਾ, ਅੰਦਰ ਕੋਲ ਲੈ ਲਾ।
ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਦੱਸਦੇ ਹਾਂ ਕੀ ਅਪਡੇਟ ਆ ਤੇ ਕੀ ਆਪਣੀ ਕਾਰਵਾਈ ਹੁੰਦੀ ਆ ਨਾ, ਤੇ ਸਮੇਂ ਦੇ ਹਿਸਾਬ ਨਾਲ ਨਾ ਜਿੰਨੇ ਵੀ ਆਪਣੇ ਜਿਹੜਾ ਪਾੜ ਕੇ ਗਿਆ ਆ ਮੌਕੇ 'ਤੇ ਜੋ ਵੀ ਬਣਦੀ, ਸਾਰੇ ਕਹਿੰਦੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਤੇ ਬਾਕੀ ਸਾਰਿਆਂ ਨੂੰ ਬਣੇ ਰਹੋ ਵੀਡੀਓ ਦੇ ਵਿੱਚ।
ਉਹ ਗੱਲ ਹੋਈ ਹੋਗੀ, ਬਿੱਟੂ ਭਾਈ ਨੂੰ ਪੁੱਛ ਕੇ ਦੇਖ ਲਈ। ਪੁੱਛਿਓ ਬਿੱਟੂ ਭਾਈ
ਸਾਰੇ ਭਰਾ ਆਪਣੇ ਖੜੇ ਆ ਮੌਕੇ ਦੇ ਹਿਸਾਬ ਨਾਲ, ਠੀਕ ਆ, ਕਰ ਰਹੇ ਆ ਕਾਰਵਾਈ।
ਮੇਰੀ ਬਿੱਟੂ ਭਾਈ ਨੂੰ ਪੁੱਛੋ ਤੁਸੀਂ। ਬਿੱਟੂ ਭਾਈ ਕਹਿੰਦੇ ਵੀ ਜੇ ਕੋਈ ਨਹੀਂ ਕਰਦਾ ਨਹੀਂ ਤੁਰਿਆ ਨਾਲ।
ਠੀਕ ਆ ਜੀ, ਤੇ ਬਾਕੀ ਸਾਨੂੰ ਤੁਹਾਨੂੰ ਸਾਰਾ ਦੱਸਦੇ ਆ।
ਤੇ ਗੱਲ ਸਹਿਮਤ ਆ।
ਚਲੋ ਜੀ, ਸਾਰਿਆਂ ਨੂੰ ਠੀਕ ਆ, ਤੇ ਸਾਰੇ ਹੁਣੀ ਲੈ ਕੇ ਚਲੇ ਗਏ ਆ, ਹੁਣ ਕਾਰਵਾਈ ਕਰਨਗੇ ਪੂਰੀ। ਠੀਕ ਹੈ ਜੀ, ਤੇ ਆਪਣੇ ਪੋਸਟਰ ਦੀ ਤੇ ਚੱਲੇ ਆ ਹੁਣ, ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਆ ਕੀ ਸਮਾਚਾਰ ਆ, ਕੀ ਦੂਜਾ ਆ ਸਾਰਾ ਹੀ ਹਨਾ, ਤੇ ਲਿਖ ਲਿਆ ਜੋ ਆਪਣਾ ਕਾਰਵਾਈ ਹੋਊਗੀ।